ਅਸੀਂ ਐਮਐਲਏ ਕੋਲ ਚਾਰ ਪੰਜ ਵਾਰੀ ਜਾਏ ਆ, ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਜਾਂਦੇ ਆ ਕਿ ਲਾਰਾ ਲਾ ਕੇ ਭੇਜ ਦਿੰਦੇ ਆ, ਦੋ ਚਾਰ ਦਿਨ 'ਚ ਤੁਹਾਡਾ ਹੱਲ ਹੋ ਜਾਏਗਾ। ਪਾਣੀ ਦੇ ਦਸ ਫੋਨ ਕਰਦੇ ਆ ਤਾਂ ਇੱਕ ਟੈਂਕਰ ਆਂਦਾ। ਪੰਜਾਹ ਪੱਚੀ ਘਰ ਤੋਂ ਵੀ ਜ਼ਿਆਦਾ ਵਰਤਣ ਵਾਲੇ ਲੋਕ ਆ, ਇੱਕ ਟੈਂਕਰ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ।
और तीन तीन चार चार दिन नहाए हो जाओ गर्मी में, बता ऐसे कैसे चलेगा बिना नहाए धोए? गर्मी है बहुत।
कैसा ही आओ, हमारी कॉलोनी में पानी आना चाहिए, हमें दिक्कत नहीं होनी चाहिए कि हम वहाँ से ढो के लाओ, दूसरे से मांग के लाओ, कितना बाल्टी।
ਛੋਟੇ ਛੋਟੇ ਬੱਚੇ ਪਾਣੀ ਭਰ ਕੇ ਲੈ ਕੇ ਆਉਂਦੇ ਆ ਭਾਜੀ, ਛੋਟੇ ਛੋਟੇ ਬੱਚੇ ਇੰਨੇ ਇੰਨੇ ਕੁ। ਉਹ ਵੀ ਪੰਜ ਸੱਤ ਅੱਠ ਸਾਲ ਦਾ ਬੱਚਾ ਪਾਣੀ ਭਰ ਕੇ ਲੈ ਕੇ ਆਉਂਦਾ। ਪੰਜ ਪੰਜ ਕਿਲੋ ਦੀ ਬਾਲਟੀ ਦੇ ਕੇ ਅਸੀਂ ਭੇਜਦੇ ਬੱਚਿਆਂ ਨੂੰ ਕਿ ਪਾਣੀ ਭਰ ਕੇ ਲਿਆਓ ਟੈਂਕਰ ਤੋਂ।
ਅਸੀਂ ਇੱਥੇ ਨਾ ਇੱਕ ਲਾਈਨ ਵੀ ਜੋੜਨ ਲੱਗੇ ਸੀ, ਵਾਟਰ ਸਪਲਾਈ ਲਾਈਨ ਜੋੜਨ ਲੱਗੇ ਸੀਗੇ ਤੇ ਉਦੋਂ ਨਾ ਦੋ ਮਹੱਲੇ ਆਪਸ ਵਿੱਚ ਕਲੈਸ਼ ਕਰਕੇ ਇਹਨਾਂ ਦੀ ਉੱਥੇ ਲੜਾਈ ਹੋ ਗਈ, ਹੱਥੋਂ ਪਾਈ ਵੀ ਹੋ ਗਈ, ਇਹਨਾਂ ਨੂੰ ਪੁੱਛੋ।
ਜੀ। ਅੱਛਾ। ਤੁਹਾਨੂੰ ਵੀ ਸੰਘਰਸ਼ ਕਰਨਾ ਪਏਗਾ।
ਇਸ ਚੀਜ਼ ਦਾ ਵੀ ਹੱਲ ਹੋਣਾ ਚਾਹੀਦਾ ਨਾ। ਜਿਹੜੇ ਲੋਕ ਰੋਬ ਜਮਾ ਰਹੇ ਆ, ਉਹ ਕਿਸੇ ਦੀ ਕਲੋਨੀ ਬਾਪ ਦੀ ਤਾਂ ਹੈ ਨਹੀਂ, ਜਾਂ ਪਾਣੀ ਕਾਰਪੋਰੇਸ਼ਨ ਕਿਸੇ ਦੇ ਬਾਪ ਦਾ ਤਾਂ ਹੈ ਨਹੀਂ। ਜੇ ਬੰਦੇ ਆਂਦੇ ਆ, ਉਹ ਲੱਗਣ ਹੀ ਨਹੀਂ ਦਿੰਦੇ ਇੱਥੇ। ਪਹਿਲਾਂ ਹੀ ਉਹ ਡਾਂਗਾ ਸੋਟੇ ਕਰਕੇ ਖੜੇ ਹੋ ਜਾਂਦੇ ਉਧਰਲੇ ਮਹੱਲੇ ਵਾਲੇ ਲੋਕ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਇਸ ਸਮੇਂ ਕਰਮਸਰ ਕਲੋਨੀ ਦੇ ਵਿੱਚ ਮੌਜੂਦ ਹੈਗੇ ਹਾਂ, ਜਿੱਥੇ ਪਾਣੀ ਨੂੰ ਲੈ ਕੇ ਲੋਕ ਇੰਨੇ ਕੁ ਪਰੇਸ਼ਾਨ ਨੇ। ਪਿਛਲੇ ਵੀਹ ਦਿਨਾਂ ਤੋਂ ਪਾਣੀ ਨਹੀਂ ਆ ਰਿਹਾ। ਕਾਰਪੋਰੇਸ਼ਨ ਦਾ ਵੱਡੇ ਵੱਡੇ ਦਾਅਵੇ ਕਰਦੀ ਹੈ, ਉੱਥੋਂ ਐਮਪੀ ਦੇ ਇਲੈਕਸ਼ਨ ਦਾ ਦੌਰਾ ਵਾ, ਐਮਪੀ ਲਗਾਤਾਰ ਇਸ ਇਲਾਕਿਆਂ ਦੇ ਵਿੱਚ ਆਉਂਦੇ ਵੀ ਨੇ। ਮੌਜੂਦਾ ਐਮਐਲਏ ਕੋਲ ਲਗਾਤਾਰ ਇਹ ਜਾ ਵੀ ਚੁੱਕੇ ਹੋਏ ਨੇ, ਲੇਕਿਨ ਗੱਲ ਕੀਤੀ ਜਾਵੇ ਮੌਜੂਦਾ ਐਮਐਲਏ ਨੇ ਵੀ ਗੱਲ ਨਹੀਂ ਸੁਣੀ। ਕਾਰਪੋਰੇਸ਼ਨ ਕਰ ਪਰੇਸ਼ਾਨ, ਲਗਾਤਾਰ ਅਸੀਂ ਇਹ ਕਾਰਪੋਰੇਸ਼ਨ ਨਾਮ ਪਾ ਦਿੱਤਾ ਹੈ ਕਿ ਕਰ ਪਰੇਸ਼ਾਨ, ਲੋਕ ਆਣ ਤਾਂ ਹੋਣ ਪਰੇਸ਼ਾਨ। ਗੱਲਬਾਤ ਵੀ ਕਰਦੇ ਹਾਂ। ਕਿੰਨੇ ਸਮੇਂ ਤੋਂ ਪਾਣੀ ਨਹੀਂ ਆ ਰਿਹਾ ਇਸ ਇਲਾਕੇ 'ਚ?
बीस दिन से बिल्कुल नहीं ਆਂਦੀ।
ਗੁਜ਼ਾਰਾ?
ਗੁਜ਼ਾਰਾ ਇੱਧਰ ਉੱਧਰ ਸੇ ਹੋ ਹੀ ਜਾਂਦਾ।
ਪਾਣੀ ਨਹੀਂ ਆ ਰਿਹਾ, ਭਾਂਡੇ ਕਿੱਦਾਂ ਮਾਂਜਦੇ ਹੋ, ਬੱਚੇ ਕਿੱਦਾਂ ਤਿਆਰ ਕਰਦੇ ਹੋ? ਕਿੰਨੀ ਵਾਰੀ ਐਮਐਲਏ ਕੋਲ ਜਾ ਆਏ ਹੋ?
ਅਸੀਂ ਐਮਐਲਏ ਕੋਲ ਚਾਰ ਪੰਜ ਵਾਰੀ ਜਾਏ ਆ, ਕੋਈ ਸੁਣਵਾਈ ਨਹੀਂ ਹੋ ਰਹੀ ਹੈਗੀ। ਜਾਂਦੇ ਆ ਕਿ ਲਾਰਾ ਲਾ ਕੇ ਭੇਜ ਦਿੰਦੇ ਆ, ਦੋ ਚਾਰ ਦਿਨ 'ਚ ਤੁਹਾਡਾ ਹੱਲ ਹੋ ਜਾਏਗਾ। ਪਾਣੀ ਦੇ ਦਸ ਫੋਨ ਕਰਦੇ ਆ ਤਾਂ ਇੱਕ ਟੈਂਕਰ ਆਂਦਾ। ਪੰਜਾਹ ਪੱਚੀ ਘਰ ਤੋਂ ਵੀ ਜ਼ਿਆਦਾ ਵਰਤਣ ਵਾਲੇ ਲੋਕ ਆ, ਇੱਕ ਟੈਂਕਰ ਨਾਲ ਸਾਡਾ ਗੁਜ਼ਾਰਾ ਨਹੀਂ ਹੁੰਦਾ। ਲੋਕਾਂ ਦੇ ਅਸੀਂ ਗੁਲਾਬੀ ਬਾਗ ਤੋਂ ਮਸਜਿਦ ਚੋਂ ਪਾਣੀ ਲੈ ਕੇ ਆਉਂਦੇ ਆ ਪੀਣ ਲਈ।
ਅਗਰ ਮਸਜਿਦ ਨਾ ਹੁੰਦੀ ਫਿਰ ਪਾਣੀ ਕਿੱਥੋਂ ਲਿਆਂਦੇ?
ਫਿਰ ਮਰ ਜਾਂਦੇ, ਹੁਣ ਵੀ ਮਰ ਹੀ ਰਹੇ ਆ। ਦੁਪਹਿਰੇ ਸਾਨੂੰ ਸੌਂਕ ਥੋੜੀ ਇੱਥੇ ਇਕੱਠੇ ਹੋਏ ਹੋਏ ਆ, ਅਸੀਂ ਸਾਰੇ ਪਰੇਸ਼ਾਨ ਆ। ਹੁਣ ਵੀ ਇੱਕ ਬੂੰਦ ਪਾਣੀ ਨਹੀਂ ਹੈਗਾ ਸਾਡੇ ਕੋਲ।
ਕਾਰਪੋਰੇਸ਼ਨ ਦਾ ਨਾਮ ਕੀ ਹੈ? ਕਰ ਪਰੇਸ਼ਾਨ ਤੁਹਾਨੂੰ ਕਰ ਰਹੀ ਹੈ ਪਰੇਸ਼ਾਨ?
ਜੀ, ਬਹੁਤ ਪਰੇਸ਼ਾਨ ਆ ਅਸੀਂ, ਅੱਜ ਵੀਹ ਬਾਈ ਦਿਨ ਹੋ ਗਏ।
ਤੇ ਐਸਡੀਓ ਤੇ ਐਕਸੀਅਨ ਕਿੱਥੇ ਨੇ ਫਿਰ?
ਕੁਛ ਨਹੀਂ, ਇੱਥੇ ਕੋਈ ਨਹੀਂ ਦਿਖਦਾ।
ਤੁਸੀਂ ਵੀ ਪਾਣੀ ਤੋਂ ਬੇ- ਕਿੱਲਤ ਤੋਂ ਮਹਿਸੂਸ ਹੋ?
हाँ जी, सब परेशानी है।
ਹੈਂ?
हाँ, परेशानी है।
ਨਵਾ ਰਹੇ ਹੋ ਬੱਚਿਆਂ ਨੂੰ ਕਿ ਨਹੀਂ ਨਵਾ ਰਹੇ ਹੋ? ਆਪ ਵੀ ਨਹਾ ਰਹੇ ਹੋ ਕਿ ਨਹੀਂ?
ना भैया, परेशानी हो रहा है।
अजी कहीं कहीं दिन में नहा रहे हैं,
इतने निक्के निक्के बर्तन, निक्के निक्के भंडे भी भर के रखने पड़े, टैंकर आ जा, परेशान बच्चे ढो ढो के पेट दुख रहे बच्चों के भी, हमारे भी पेट दुख रहे, खाना नहीं खाया जाता, परेशान है ज्यादा ही।
जब पानी नहीं है।
कपड़े नहीं धुलते, सब यही हाल है।
ਹੂੰ ਹੂੰ
ਸਰ ਘਰਾਂ 'ਚ ਗੰਦ ਪਿਆ ਪਿਆ ਬਹੁਤ ਜ਼ਿਆਦਾ।
और तीन तीन चार चार दिन नहाए हो जाओ गर्मी में, बता ऐसे कैसे चलेगा बिना नहाए धोए?
ਹੂੰ
गर्मी है बहुत।
ਤੁਸੀਂ ਸਾਰੇ ਇੱਥੇ ਖੜੇ ਹੋ, ਕੀ ਕਹੋਗੇ ਤੁਸੀਂ? ਕੀ ਬੋਲਣਾ ਚਾਹੁੰਦੇ ਹੋ ਤੁਸੀਂ? ਕੀ ਪਾਣੀ ਨਹੀਂ ਹੈ?
यो बोलना चाहते हैं, हमारे पास हमारा पानी आ जा।
ਪਾਣੀ ਆ ਜਾਏ।
हाँ, पानी की परेशानी है हमें बहुत ज्यादा।
हमारी कॉलोनी में भी ट्यूबवेल लगनी चाहिए, हमें ये दिक्कत, हमारी कॉलोनी में बहुत दिक्कत है पानी की। हर साल हम परेशान रहे हैं इन दिनों में आके पानी हमें तो पानी चाहिए।
पानी चाहिए हमें, और पानी चाहिए, पानी चाह रहा हमें।
देखो जी, हम कैसो ही आओ, हमारी कॉलोनी में पानी आना चाहिए, हमें दिक्कत नहीं होनी चाहिए कि हम वहाँ से ढो के लाओ, दूसरे से मांग के लाओ, कितना बाल्टी उठा के फिर
ਹੂੰ ਵੀ ਵੋਟ ਕਿਉਂ ਪਾਉਂਦੇ ਤੁਸੀਂ? ਵੋਟ ਕਿਉਂ ਪਾਉਂਦੇ ਹੋ?
वोट तो बताओ क्या करे जब सब वो कर रहे हैं, अब नहीं डालने का हम डालनी नहीं है, क्या करे?
ਲੇਕਿਨ ਲਾਲਚ ਵੀ ਤਾਂ ਦਿੱਤੀ ਗਈ ਸੀ, ਤੁਹਾਨੂੰ ਵੀ ਲਾਲਚ ਦਿੱਤੀ ਗਈ ਸੀ ਹਜ਼ਾਰ ਹਜ਼ਾਰ ਰੁਪਏ ਦਿੱਤਾ ਜਾਊਗਾ। ਹੁਣ ਹਜ਼ਾਰ ਹਜ਼ਾਰ ਰੁਪਏ ਵਾਲੀ ਸਾਰੀ ਮਹਿਲਾਵਾਂ ਬਾਹਰ ਆ ਗਈਆਂ।
कुछ नहीं मिलना यहाँ से तो कुछ नहीं की मिलना, कुछ भी नहीं मिलना, बताओ।
किसको दिए हजार रुपए? किसको बांट रहे हैं हजार रुपए? बताओ पहले आप
हमें तो कुछ नहीं मिलता।
ਹਾਂ
राशन नहीं, कुछ नहीं, पानी
किसको दिए? कोई कह तो दे कि किसी को हजार रुपए दिए हैं, किसी को एक रुपया भी नहीं मिला है। जब हमारा पानी का हल नहीं होना तो हजार रुपए का क्या करना हमने, ये
हमें तो पानी नहीं मिलना,
ਹਾਂ ਨਹੀਂ,
बताओ आप।
हमें तो पानी नहीं पीने के लिए मिलना।
ਕਾਂਗਰਸ ਸਰਕਾਰ ਕਹਿ ਰਹੀ ਹੈ ਕਿ ਮਲ- ਜਿਹੜੇ ਸਾਡੀ ਸਰਕਾਰ ਆ ਗਈ ਨਾ ਜਦੋਂ, ਤੇ ਲੱਖ ਰੁਪਈਆ ਸਾਲ ਦਾ ਇੱਕ ਮਹਿਲਾ ਨੂੰ ਦਿੱਤਾ ਜਾਊਗਾ।
हाँ जी,
ਉਹ
पहले पानी का तो हल निकाल लो, लाख रुपए तो बाद में ही देखेंगे, पहले पानी का हल करो।
ਤੁਸੀਂ ਆਪ ਤੁਸੀਂ ਆਪ ਆਪਣਾ ਪਰਿਵਾਰ ਪਾਲ ਸਕਦੇ ਹੋ ਨਾ?
महीना हो गया धीरे धीरे। हाँ जी, पाल सकते हैं, अगर पानी होगा तो तभी तो पाल सकते हैं परिवार।
ਤੇ ਸਰਕਾਰਾਂ ਫਿਰ ਕਿਉਂ ਮੁੰਗੇਰੀ ਲਾਲ ਦੇ ਸੁਪਨੇ ਦਿਖਾਉਂਦੀਆਂ? ਤੇ ਤੁਸੀਂ ਤਰਸਦੇ ਹੋ, ਤਰਸਯੋਗ ਹਾਲਾਤਾਂ ਦੇ ਵਿੱਚੋਂ ਨਿੱਕੇ ਨਿੱਕੇ ਮਾਸੂਮ ਬੱਚੇ ਦਿਖਾ ਰਿਹਾ ਮੈਂ ਤੁਹਾਨੂੰ, ਸਾਰਿਆਂ ਨੂੰ ਦਿਖਾ ਰਿਹਾ ਆ, ਨਿੱਕੇ ਨਿੱਕੇ ਮਾਸੂਮ ਬੱਚੇ ਬੈਠੇ ਨੇ ਵਿਚਾਰੇ।
ਇਹ ਛੋਟੇ ਛੋਟੇ ਬੱਚੇ ਪਾਣੀ ਭਰ ਕੇ ਲੈ ਕੇ ਆਉਂਦੇ ਆ ਭਾਜੀ, ਛੋਟੇ ਛੋਟੇ ਬੱਚੇ ਇੰਨੇ ਇੰਨੇ ਕੁ।
आ देखो टाइम कितना हो
ਉਹ ਵੀ ਪੰਜ ਸੱਤ ਅੱਠ ਸਾਲ ਦਾ ਬੱਚਾ ਪਾਣੀ ਭਰ ਕੇ ਲੈ ਕੇ ਆਉਂਦਾ।
ਹਾਂ,
ਪੰਜ ਪੰਜ ਕਿਲੋ ਦੀ ਬਾਲਟੀ ਦੇ ਕੇ ਅਸੀਂ ਭੇਜਦੇ ਬੱਚਿਆਂ ਨੂੰ ਕਿ ਪਾਣੀ ਭਰ ਕੇ ਲਿਆਓ ਟੈਂਕਰ ਚੋਂ।
टैंकर आ जा हमारे बच्चे,
ਇਹ ਜੇ
ਹੁਣ ਕਈਆਂ ਦੇ ਪਰਿਵਾਰ 'ਚ ਬਿਮਾਰ ਨੇ, ਕਿਸੇ ਦਾ ਕੁਛ ਹੋਇਆ। ਮੇਰਾ ਖੁਦ ਆਪਰੇਸ਼ਨ ਹੋਇਆ, ਅੱਠ ਮਹੀਨੇ ਹੋਏ ਆ, ਮੈਂ ਖੁਦ ਬਾਲਟੀ ਚੱਕ ਕੇ ਚੱਲਦੀ ਆ, ਸ਼ਾਮੀ ਦਵਾਈ ਖਾਂਦੇ ਆ।
ਹੂੰ
दवाई खा गई है,
टैंकर यहाँ पे
ਕਿਸੇ ਨੂੰ ਵੀ ਸਾਡੀ
देखो उंगली दुखती है,
कभी टैंकर यहाँ पे लगा
ਪ੍ਰੋਬਲਮ ਨਹੀਂ ਦਿਖੀ ਹੈਗੀ
पूरी दर्द
जाएंगे,
ਪਾਣੀ ਦੀ।
करती है।
हमारे बच्चे बाल्टी ले बेचारे काम छोड़ देंगे, पढ़ाई छोड़ देंगे, बाल्टी मम्मी पानी आ गया पानी भर लो, परेशान है बच्चे भी हम भी।
ਕੁੱਤਿਆਂ ਵਾਂਗੂ ਲੜਦੇ ਆ ਲੋਕ ਇੱਕ ਟੈਂਕਰ ਦੇ ਪਿੱਛੇ, ਕੁੱਤਿਆਂ ਵਾਂਗੂ ਬਾਲਟੀ ਲੈ ਕੇ ਲੜਦੇ ਆ ਲੋਕ ਪਾਣੀ ਪਿੱਛੇ, ਪਰ ਕਿ ਸਾਰੇ ਅੰਨੇ ਆ, ਕਿਸੇ ਨੂੰ ਕੁਛ ਨਹੀਂ ਦਿੰਦਾ ਇੱਥੇ।
ਪਾਣੀ ਦੀ ਵੈਲਿਊ ਪਤਾ ਹੈ ਨਾ?
ਬਹੁਤ ਜ਼ਿਆਦਾ।
ਤੇ ਹੁਣ ਪਾਣੀ ਦੀ ਵੈਲਿਊ ਜਦੋਂ ਪਤਾ ਤੇ ਮੁਜ਼ਾਹਰਾ ਵੀ ਤਾਂ ਕਰਨਾ ਪਿਆ, ਤੁਹਾਡਾ ਹੱਕ ਬਣਦਾ। ਕਾਰਪੋਰੇਸ਼ਨ ਦੇ ਤੁਸੀਂ ਕਮਿਸ਼ਨਰ ਨੂੰ ਮਿਲ ਕੇ ਆਏ ਹੋ?
ਅਸੀਂ ਸਾਰਿਆਂ ਨੂੰ ਕਹੀ ਆ, ਕੰਪਲੇਨ ਕੀਤੀ ਅਸੀਂ ਸਵੇਰ ਸਵੇਰ ਸੱਤ ਵਜੇ ਵੀ ਘਰੇ ਸਾਰੀ ਔਰਤਾਂ ਨੂੰ ਕਿੰਨਾ ਕੰਮ ਹੁੰਦਾ, ਅਸੀਂ ਸਾਰੀਆਂ ਔਰਤਾਂ ਗੱਡੀ ਭਰ ਕੇ ਐਮਐਲਏ ਸਾਹਿਬ ਦੇ ਘਰੇ ਗਏ ਸੀ। ਉਹਨਾਂ ਨੇ ਚਾਰ ਪੰਜ ਦਿਨ ਦਾ ਵਾਅਦਾ ਕਰਕੇ ਅੱਜ ਤੱਕ ਸਾਡਾ ਇੱਥੇ ਬਾਈ ਦਿਨ ਹੋ ਗਏ, ਕੋਈ ਹੱਲ ਨਹੀਂ ਹੋਇਆ।
ਲੇਕਿਨ ਇੱਥੇ ਪਿੱਛੇ ਮਸ਼ੀਨ ਆਈ ਸੀ ਇੱਕ ਪਿੱਛੇ।
ਮਸ਼ੀਨ ਆਈ ਸੀ ਕਿ ਕਿਸੇ ਨੇ ਜੋੜਨ ਨਹੀਂ ਦਿੱਤਾ ਕਨੈਕਸ਼ਨ ਉਧਰਲੇ ਮਹੱਲੇ ਵਾਲਿਆਂ ਨੇ, ਉਹਨਾਂ ਨੇ ਲੜਾਈ ਲੜੂਈ ਕਰਕੇ ਉਹਨਾਂ ਨੂੰ ਭਜਾਤਾ ਸੀ ਬੰਦਿਆਂ ਨੂੰ।
ਨਹੀਂ, ਜਦੋਂ ਪਾਣੀ ਹੁਣ ਜਾਣਾ ਹਰ ਕਿੱਥੇ, ਤੇ ਮਹੱਲੇ ਵਾਲੇ ਮਹੱਲੇ ਵਾਲੇ ਨੂੰ ਪਾਣੀ ਆਣ ਕਿਉਂ ਨਹੀਂ ਦਿੰਦੇ? ਕੀ ਉਹ ਪਾਕਿਸਤਾਨ ਹੈ, ਕੀ ਉਹ ਹਿੰਦੁਸਤਾਨ ਹੈ?
ਇਹ ਸਾਡੀ ਵੀ ਸਮਝ 'ਚ ਨਹੀਂ ਆ ਰਿਹਾ ਕਿ ਪਤਾ ਨਹੀਂ, ਇਹ ਸਾਡੀ ਗੱਲ ਵੀ ਸਮਝ 'ਚ ਨਹੀਂ ਆ ਰਹੀ। ਸਾਨੂੰ ਡਰਾ ਧਮਕਾ ਕੇ ਭੇਜਤਾ, ਸਾਨੂੰ ਮਾਰਨ ਆ ਗਏ ਸੀ ਉਧਰ ਬੰਦੇ।
इधर से भी जोड़ा, इधर से भी पानी नहीं जोड़ते औरतें, इधर पे यहाँ पे भी करा, यहाँ पे आके गड्ढा भर दिया, खोदन नहीं दिया। बताओ जब जनन नहीं पानी हम कहाँ जाएंगे?
जोड़न नहीं दे रहे।
हम भी तो
ਅਗਰ ਕਾਰਪੋਰੇਸ਼ਨ ਆ ਜਾਂਦੀ ਹੈ, ਮੈਂ ਤੁਹਾਡੇ ਕੋਲ ਸਾਰੇ ਕੋਲ ਸਵਾਲ ਪੁੱਛਦਾ, ਕਾਰਪੋਰੇਸ਼ਨ ਉੱਥੇ ਜਿੱਥੇ ਵੀ ਕਨੈਕਸ਼ਨ ਦਾ ਪੁਆਇੰਟ ਲੱਭਿਆ, ਕਾਰਪੋਰੇਸ਼ਨ ਅਗਰ ਉੱਥੇ ਆ ਕੇ ਜੋੜਦੀ ਹੈ, ਅਗਰ ਉਹ ਮਹੱਲੇ ਵਾਲੇ ਤੁਹਾਡੇ ਤੇ ਹੈਵੀ ਹੁੰਦੇ, ਫਿਰ ਤੁਸੀਂ ਪਾਣੀ ਕਿੱਦਾਂ ਲਿਆਉਂਗੇ?
ਉਹ ਹੁਣ ਸਾਡੇ ਬਾਰੇ ਸਾਰਿਆਂ ਨੂੰ ਸੋਚਣਾ ਚਾਹੀਦਾ ਨਾ, ਐਮਐਲਏ ਨੂੰ, ਜਿਨ੍ਹਾਂ ਨੂੰ ਅਸੀਂ ਵੋਟਾਂ ਦਿੰਦੇ ਹਾਂ, ਜਿਨ੍ਹਾਂ ਵਾਰੀ ਅਸੀਂ ਆਪਣੀ ਸਾਰੀ ਅਪੀਲ ਦੱਸਦੇ ਨਾ।
ਪਾਣੀ ਕਿਸੇ ਦਾ ਖਰੀਦਿਆ ਹੋਇਆ ਤਾਂ ਨਹੀਂ ਗਾ ਨਾ, ਸਰਕਾਰੀ ਲਾਈਨ ਹੈ ਉਹ।
ਖਰੀਦਿਆ ਹੋਇਆ ਪਾਣੀ ਕਿਸੇ ਨੇ ਬਾਪ ਦੀ ਬਾਪ ਦੀ ਜਾਗੀਰ ਨਹੀਂ ਲੱਗੀ, ਸਰਕਾਰੀ ਤੇ ਵੀ ਰੋਬ ਜਮਾਉਂਦੇ ਆ ਲੋਕ। ਉਧਰਲੇ ਮਹੱਲੇ ਵਾਲੇ ਲੋਕ ਬਹੁਤ ਹਾਵੀ ਹੁੰਦੇ ਆ ਸਾਰਿਆਂ ਤੇ। ਤਿੰਨ ਵਾਰੀ ਬੰਦੇ ਭਜਾ ਚੱਕੇ ਉਧਰਲੇ ਮਹੱਲੇ ਵਾਲੇ, ਲੇਕਿਨ ਕਿਸੇ ਨੇ ਕੋਈ ਐਕਸ਼ਨ ਨਹੀਂ ਲਿਆ।
ਤਾਂ
एमएलए अगर करेंगे तो उनकी तो बात माननी जाएगी, आम जनता को तो सम्मान कर दो, उन्हें इंक्वायरी देनी चाहिए ना, उन्हें कहना चाहिए कि यहाँ से पानी दी
सोच रहे ना हम तो बुरा नहीं बनना सोच रहे ना किसी तभी इन्नू सोच रहे वोट लेनी उन्हें तो अपनी जा उन्हें तो नू रहा ना इन इस कॉलोनी तना बुरे बना तो उधर से भी
ਹੂੰ ਹੂੰ
ਸਾਰੀ ਪੋਲਿਟਿਕਸ ਦਾ ਖੇਲ ਆ, ਹੋਰ ਕੁਛ ਨਹੀਂ ਹੈਗਾ।
अपना।
ਅਸੀਂ ਪਰੇਸ਼ਾਨ ਆ, ਸਾਡੀ ਪਰੇਸ਼ਾਨੀ ਕਿਸੇ ਨੂੰ ਨਹੀਂ ਦਿਖਦੀ। ਆਪਦੀ ਪੋਲਿਟਿਕਸ ਜਿੱਤਣੀ ਹੈ ਇਹਨਾਂ ਨੇ, ਮੁੜ ਕੇ ਇਹਨਾਂ ਨੇ ਰਾਹੋ ਰਾਹ ਹੋ ਜਾਣਾ ਹੈ।
ਤੁਹਾਡੇ ਨਾਲ ਸਮਰਸੀਬਲ ਹੋਇਆ ਪਿਆ?
ਨਹੀਂ, ਮੇਰੇ ਹੋਏ ਹੋਏ ਪਏ ਆ ਤਾਂ ਮਾੜਾ ਮੋਟਾ ਜੋ ਹੁੰਦਾ ਦੇ ਦਿੰਦੇ ਆ।
ਨਹੀਂ, ਲੋਕਾਂ ਨੂੰ ਤਾਂ ਪਾਣੀ ਤੁਸੀਂ ਵਿਤਰਿਤ ਕਰਦੇ ਹੋ।
ਦਿੰਦੇ ਆ, ਦੇ ਦਿੰਦੇ।
ਹਾਂ, ਅਸੀਂ ਇਹਨਾਂ ਤੋਂ ਭਰ ਕੇ ਲੈ ਕੇ ਜਾਂਦੇ ਹਾਂ ਪੀਣ ਨੂੰ ਪਾਣੀ, ਕਦੇ ਮਨਾ ਨਹੀਂ ਕਰਦੇ, ਪਰ ਜ ਕਈ ਵਾਰੀ ਛੋਟੀ ਮੋਟਰ ਇਹਨਾਂ ਦੀ ਫੁੱਕ ਜਾਂਦੀ ਆ।
ਉਹ ਛੋਟੀ ਮੋਟਰ ਹੈ ਨਾ, ਫੁੱਕ ਜਾਂਦੀ ਆ, ਉਹ ਫੁੱਕ ਜਾਂਦੀ ਆ।
ਕਾਫੀ ਮਹੱਲਿਆਂ ਨੂੰ ਸਾਰਿਆਂ ਨੂੰ ਪਾਣੀ ਦਿੰਦੇ ਆ। ਫਿਰ ਅਸੀਂ ਗੁਲਾਬੀ ਬਾਗ ਤੋਂ ਚਾਰ ਦਿਨ ਹੋ ਗਏ ਅੱਜ ਪਾਣੀ ਲੈ ਕੇ ਆਉਂਦੇ ਹਾਂ ਪੀਣ ਨੂੰ।
ਜੀ।
ਐਕਸੀਅਨ ਸਾਹਿਬ, ਐਕਸੀਅਨ ਸਾਹਿਬ, ਮੈਂ ਤੁਹਾਡੇ ਕੋਲ ਇੱਕ ਸਵਾਲ ਪੁੱਛਣਾ ਚਾਹੁੰਦਾ।
ਦੋ ਮਿੰਟ ਦਾ ਕੰਮ ਤਾਂ।
ਕਰਮਸਰ ਕਲੋਨੀ ਦੇ ਵਿੱਚ ਮੌਜੂਦ ਹੈਗਾ ਵਾਂ, ਮਹਿਲਾਵਾਂ ਰੋਡ ਦੇ ਉੱਤੇ ਆ ਗਈਆਂ ਹੋਈਆਂ ਨੇ, ਕਹਿ ਰਹੀਆਂ ਕਿ ਪੱਚੀ ਦੇ ਦਿਨ ਤੀਹ ਦਿਨ ਤੋਂ ਪਾਣੀ ਦੀ ਕਿੱਲਤ ਨੂੰ ਤਰਸਦੀਆਂ ਪਈਆਂ ਨੇ, ਪਾਣੀ ਕਿਉਂ ਨਹੀਂਗਾ?
ਪਾਣੀ ਕਪੂਰ ਸਾਹਿਬ, ਉਹਦਾ ਨਾ ਵਾਟਰ ਸਪਲਾਈ ਜਿਹੜਾ ਪ੍ਰੈਸ਼ਰ ਘਟਿਆ ਹੋਇਆ ਡਿਊ ਟੂ ਜਿਹੜਾ ਪਾਵਰ ਕੱਟ ਲੱਗ ਰਿਹਾ।
ਜੀ
ਲਾਈਟ ਚਲੇ ਜਾਂਦੀ ਹੈ ਜੀ, ਬੇਟਾਈਮੇ ਲਾਈਟ ਜਾ ਰਹੀ ਹੈ। ਜਿਵੇਂ ਸਾਡਾ ਸਪਲਾਈ ਦਾ ਟਾਈਮ ਹੈ, ਲਾਈਟ ਚਲੇਗੀ, ਉਹਦੇ ਕਾਰਨ ਬਹੁਤ ਪ੍ਰੋਬਲਮ ਆ ਰਹੀ ਹੈ।
ਜੀ। ਲੇਕਿਨ ਚਲੋ ਪ- ਹਰ ਇਲਾਕੇ 'ਚ ਪਾਣੀ ਆ ਰਿਹਾ ਹੈ ਅਮਰਿਤ ਜੀ, ਹਰ ਇਲਾਕੇ 'ਚ ਪਾਣੀ ਆ ਰਿਹਾ, ਲੇਕਿਨ ਇਹ ਪੱਚੀ ਦਿਨਾਂ ਤੋਂ ਤਰਸਦੇ ਨੇ। ਮੈਂ ਹੁਣ ਅ, ਨਾਲ ਹੀ ਇੱਕ ਪਲਾਟ ਲਿੱਤਾ ਵਾ, ਪਿਛਲੀ ਕਲੋਨੀ 'ਚ ਲਿੱਤਾ ਵਾ, ਉੱਥੇ ਮਤਲਬ ਪਾਣੀ ਆ ਰਿਹਾ ਵਾ, ਉੱਥੇ ਟੂਟੀ ਤਾਜੀ ਖੋਲ੍ਹੋ ਪਾਣੀ ਆ ਰਿਹਾ, ਨਾਲ ਹੀ ਚਾਰ ਕਦਮਾਂ ਦੂਰੀ ਤੇ ਇਹ ਕਲੋਨੀ ਹੈ ਤੇ ਪਾਣੀ ਨਹੀਂ ਹੈਗਾ।
ਮੈਂ ਉਹੀ ਕਹਿ ਰਿਹਾ ਨਾ ਜੀ, ਇਹ ਪ੍ਰਾਈਵੇਟ ਕਾਲੋਨੀ ਹੈ। ਹੁਣ ਜਿਵੇਂ ਜੋ ਵੀ ਹੈ ਵੀ ਕੰਟਰੈਕਟਰ ਨੇ ਪਤਾ ਨਹੀਂ ਕਿੱਦਾਂ ਵਾਟਰ ਸਪਲਾਈ ਪਾਈ ਹੋਈ ਹੈ ਜਾਂ ਜੋ ਵੀ ਹੈ, ਹੈਨਾ? ਆਪਾਂ ਪਾਉਂਦੇ ਆਪਣੇ ਲੈਵਲ ਨਾਲ ਵੀ ਪਾਣੀ ਹਰ ਪਾਸੇ ਆ ਜਾਵੇ ਇਹਨਾਂ ਦੇ।
ਨਹੀਂ ਚਲੋ ਅਮਰਿਤ ਜੀ, ਇੱਕ ਇੱਕ ਆਸ ਹੁੰਦੀ ਹੈ।
ਇਹ ਨਾ ਜਿੱਥੇ ਤੁਸੀਂ ਖੜੇ ਹੋ, ਨਿਊ ਕਰਮਸਰ 'ਚ ਖੜੇ ਹੋ ਨਾ, ਨਿਊ ਕਰਮਸਰ?
ਨਿਊ ਕਰਮਸਰ ਕਲੋਨੀ ਦੇ ਵਿੱਚ ਖੜਾ, ਹਾਂਜੀ ਸਰ। ਮੈਂ
ਹਾਂ, ਇਹ ਪ੍ਰਾਈਵੇਟ ਪ੍ਰਾਈਵੇਟ ਕਾਲੋਨੀ ਹੈ ਭਾਜੀ, ਪ੍ਰਾਈਵੇਟ ਕਾਲੋਨੀ, ਇਹਨਾਂ ਦਾ ਨਾ ਟਿਊਬਵੈਲ ਹੈ ਇੱਥੇ ਨਾ ਕੁਝ।
ਇਹ ਪ੍ਰਾਈਵੇਟ ਕਲੋਨੀ ਹੈ, ਇਹ ਇਹ ਤਾਂ ਪਤਾ ਮੈਨੂੰ ਪ੍ਰਾਈਵੇਟ ਕਲੋਨੀ ਹੈ। ਕਲੋਨਾਈਜ਼ਰ ਨੇ ਇਹਨਾਂ ਨਾਲ ਧੱਕਾ ਕਰ ਲਿਆ, ਕਲੋਨਾਈਜ਼ਰ ਨੇ ਇਹਨਾਂ ਨਾਲ ਮਖੌਲ ਕਰ ਲਿਆ, ਉਹ ਗੱਲ ਮੰਨ ਗਏ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ।
ਉਹ ਮੈਂ ਮੰਨਦਾ ਵੀ ਹਾਂ ਕਿ ਕਲੋਨਾਈਜ਼ਰ ਇੱਕ ਤਰ੍ਹਾਂ ਦਾ ਮ- ਮਾਸੂਮ ਬੰਦਿਆਂ ਨੂੰ ਗੁੰਮਰਾਹ ਕਰਕੇ ਵੇਚ ਕੇ ਆਪ ਤੋਂ ਸਾਈਡ ਤੇ ਹੋ ਜਾਂਦੇ ਨੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਇਹ ਸਫਰ ਕਰ ਰਹੇ ਵਿਚਾਰੇ, ਸਫਰ ਕਰ ਰਹੇ ਜੀ ਸਾਰੇ।
ਲੇਕਿਨ ਹੁਣ ਲੇਕਿਨ ਹੁਣ ਇਹਨਾਂ ਵਾਸਤੇ ਸਹੂਲਤ ਕੋਈ ਕਰ ਦਿੱਤੀ ਜਾਵੇ ਤਾਂ ਬੜੀ ਮਿਹਰਬਾਨੀ ਹੋਊਗੀ।
ਕਰ ਰਹੇ ਆ ਜੀ ਅਸੀਂ ਇਹਨਾਂ ਨੂੰ ਕੱਲ ਵੀ ਤਿੰਨ ਟੈਂਕਰ ਦਿੱਤੇ ਆ ਜੀ। ਸ਼ਾਮ ਨੂੰ ਪੁੱਛੋ ਕਰਮਸਰ ਦੇ ਛੇ, ਸੱਤ, ਅੱਠ ਨੰਬਰ ਦੇ ਵਿੱਚ ਮੈਂ ਟੈਂਕਰ ਭੇਜੇ, ਰਾਤ ਤੱਕ ਭੇਜ ਰਹੇ ਆ ਟੈਂਕਰ ਇਹਨਾਂ ਕੋਲ।
ਸਰ, ਟੈਂਕਰ ਨਾਲ ਉਹ ਹੱਲ ਨਹੀਂ ਹੁੰਦਾ ਜੋ ਟੈਂਕੀਆਂ ਭਰੀਆਂ ਹੋਣ ਤਾਂ।
ਹਾਂ, ਨਹੀਂ ਹੁੰਦਾ। ਹਾਂਜੀ ਹਾਂਜੀ ਹਾਂ।
ਤੇ ਤੂੰ ਇਹਦਾ ਕੋਈ ਪਰਮਾਨੈਂਟ ਹੱਲ ਜਾਂ ਕੋਈ ਟੈਂਪਰੇਰੀ ਹੱਲ ਹੈਗਾ?
ਅਸੀਂ ਇੱਥੇ ਨਾ ਇੱਕ ਲਾਈਨ ਵੀ ਜੋੜਨ ਲੱਗੇ ਸੀ, ਵਾਟਰ ਸਪਲਾਈ ਲਾਈਨ ਜੋੜਨ ਲੱਗੇ ਸੀਗੇ, ਤੇ ਉਦੋਂ ਨਾ ਦੋ ਮਹੱਲੇ ਆਪਸ ਵਿੱਚ ਕਲੈਸ਼ ਕਰ ਗਏ, ਇਹਨਾਂ ਦੀ ਉੱਥੇ ਲੜਾਈ ਹੋ ਗਈ, ਹੱਥੋਂ ਪਾਈ ਵੀ ਹੋ ਗਈ।
ਜੀ। ਅੱਛਾ,
ਇਹਨਾਂ ਨੂੰ ਪੁੱਛੋ, ਇਹਨਾਂ ਸਾਨੂੰ ਜੋੜਨ, ਹਾਂ, ਸਾਨੂੰ ਸਾਨੂੰ ਜੋੜਨ ਨਹੀਂ ਦਿੱਤਾ।
ਹਾਂ ਦੱਸਿਆ ਇਹਨਾਂ ਨੇ ਹੱਥੋਂ ਪਾਈ ਹੋ ਗਈ ਦੂਜੇ ਮਹੱਲੇ ਵਾਲੇ ਨਾਲ।
ਹੁਣ ਦੇਖੋ, ਹੱਲ ਤਾਂ ਕੁਝ ਕੰਮ ਕੀਤੇ ਨਾਲ ਹੀ ਹੋਣਾ ਹੈ। ਹੁਣ ਜੇ ਜਾਂ ਕੋਈ ਲਾਈਨ ਜੋੜਨ ਦੇਣਗੇ ਤਾਂ ਹੀ ਹੈ ਨਾ ਆਪਾਂ ਪਾਣੀ ਦੇ ਪਾਵਾਂਗੇ ਨਾ।
ਲੇਕਿਨ ਅਮਰਿਤ ਜੀ, ਇਹਦੇ 'ਚ ਇੱਕ ਸਵਾਲ ਆ ਜਾਂਦਾ ਕਿ ਸਰਕਾਰੀ ਪ੍ਰਾਪਰਟੀ ਨੂੰ ਕੋਈ ਕਲੋਨੀ ਵਾਲਾ ਦੂਜੀ ਜਗ੍ਹਾ ਤੇ ਕਨੈਕਸ਼ਨ ਦੇਣ ਨੂੰ ਰੋਕ ਸਕਦਾ ਹੈ?
ਕਿਵੇਂ ਜੀ, ਕਿਵੇਂ?
ਕਿਸੇ ਸਰਕਾਰੀ ਪ੍ਰਾਪਰਟੀ ਨੂੰ, ਸਰਕਾਰੀ ਪਾਈਪ ਨੂੰ ਕੋਈ ਅ, ਅਲੱਗ ਬੰਦਾ, ਮਕਾਨ ਰਹਿਣ ਵਾਲਾ ਬੰਦਾ ਜਾਂ ਕਲੋਨੀ ਵਾਲਾ ਬੰਦਾ ਦੂਜੀ ਜਗ੍ਹਾ ਤੇ ਕਨੈਕਸ਼ਨ ਹੋਣ ਨੂੰ ਰੋਕ ਸਕਦਾ ਹੈ?
ਨਹੀਂ ਰੋਕ ਸਕਦਾ, ਪਰ ਪਬਲਿਕ ਉੱਥੇ ਇਕੱਠੀ ਹੋ ਗਈ, ਡੈਪੂਟੇਸ਼ਨ ਜਿਵੇਂ ਬਣ ਜਾਂਦਾ, ਉਸੇ ਪਬਲਿਕ ਸੌ ਬੰਦਾ ਇਕੱਠਾ ਹੋ ਗਿਆ ਜੀ।
ਤੁਹਾਡੇ ਵੱਲੋਂ ਫਿਰ ਕਾਰਪੋਰੇਸ਼ਨ ਵੱਲੋਂ ਇੱਕ ਪਰਚਾ ਵੀ ਤਾਂ ਦਰਜ ਕਰ ਦਿੱਤਾ ਜਾਂਦਾ ਕਿ ਕਾਨੂੰਨ ਅ, ਅ, ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਣ ਦਾ।
ਅਸੀਂ ਹਾਂਜੀ ਹਾਂ, ਉਹ ਕਰਾਂ ਕਰਾਂਗੇ ਜੀ, ਆਪਾਂ ਇਹਦਾ ਹੱਲ ਕਰਦੇ ਹਾਂ। ਪਹਿਲਾਂ ਪਹਿਲਾਂ ਪਾਣੀ ਪਿਲਾਈਏ ਨਾ, ਪਰਚਾ ਤਾਂ ਫਿਰ ਦੇ ਦਾਂਗੇ, ਪਹਿਲਾਂ ਇੱਕ ਇਹਨਾਂ ਨੂੰ ਇਹਨਾਂ ਦਾ ਮਸਲਾ ਤਾਂ ਰਿਜ਼ੋਲਵ ਕਰੀਏ ਪਹਿਲਾਂ।
ਕਿੰਨੀ ਦੇਰ ਤੱਕ ਹੋ ਜਾਊਗਾ ਮਸਲਾ ਹੱਲ ਸਰ? ਇੱਕ ਛੋਟੀ ਜੀ
ਲੱਗੇ ਹੋਏ ਜੀ ਉੱਥੇ ਵਿਜੇ ਇਸ ਵੇਲੇ ਵੀ ਮੈਨੂੰ ਲੱਗਦਾ ਉੱਥੇ ਹੀ ਹੈ ਜੀ। ਮੈਨੂੰ ਕਿਹਾ ਵੀ ਦੁਪਹਿਰੇ ਜਾ ਕੇ
ਵਿਜੇ ਹੈ ਨਹੀਂਗਾ ਸਰ, ਮੈਂ ਵਿਜੇ ਨੂੰ ਦੇਖਦਾ ਪਿਆ ਸੀ, ਹੈ ਨਹੀਂਗਾ ਵਿਜੇ।
ਉੱਥੇ ਨਹੀਂ ਹੋਣਾ ਜਿੱਥੇ ਤੁਸੀਂ ਖੜੇ ਉੱਥੇ ਨਹੀਂ ਹੋਣਾ, ਅੱਗੇ ਪਿੱਛੇ ਗਲੀ 'ਚ ਹੋਣਾ, ਟੀਮਸ ਉੱਥੇ ਹੀ ਨੇ ਜੀ। ਵਾਟਰ ਸਪਲਾਈ ਟੀਮ ਅੱਜ ਵੀ ਭੇਜੀ ਹੋਈ ਹੈ ਜੀ।
ਚਲੋ ਤੁਸੀਂ ਇਹਨਾਂ ਦਾ ਇੱਕ ਐਸਡੀਓ ਸਾਹਿਬ ਇਹਨਾਂ ਦਾ ਇੱਕ ਹੱਲ ਕਰ ਦਿਓ ਕਿ ਤਮਾਮ ਲੋਕ ਤੁਹਾਨੂੰ ਚਲੋ ਦੁਆਵਾਂ ਦੇਣ ਕਿ ਹਾਂ ਵੀ ਸਾਡਾ ਕੋਈ ਅਫਸਰ ਸੀਗਾ, ਕੰਮ ਕਰ ਗਿਆ, ਨੇਕ ਦਿਲ ਇਨਸਾਨ ਸੀਗਾ।
ਹਾਂਜੀ ਹਾਂ,
ਤੇ ਕਦੋਂ ਤੱਕ ਹੱਲ ਹੋ ਜਾਏਗਾ?
ਕਰਦੇ ਹਾਂ ਸਰ, ਕਰਦੇ ਹਾਂ, ਤੁਹਾਨੂੰ ਅਪਡੇਟ ਕਰ ਦਾਂਗੇ ਜੀ, ਕਰਦਾ ਮੈਂ।
ਚਲੋ ਬਹੁਤ ਬਹੁਤ ਸ਼ੁਕਰੀਆ ਅੰਮ੍ਰਿਤ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਸੀਂ ਇਹ ਸਾਡੇ ਨਾਲ ਅੰਮ੍ਰਿਤਪਾਲ ਸੀਗੇ, ਐਸਡੀਓ ਨੇ ਕਾਰਪੋਰੇਸ਼ਨ ਦੇ, ਜਿਨ੍ਹਾਂ ਨੇ ਕਿਹਾ ਲੜਾਈ ਝਗੜਾ ਹੋ ਗਿਆ। ਜਦੋਂ ਤੁਹਾਡਾ ਲੜਾਈ ਝਗੜਾ ਹੋ ਗਿਆ, ਆਪਸ ਵਿੱਚ ਲੜਾਈ ਝਗੜਾ ਹੋ ਗਿਆ, ਫਿਰ ਤੁਸੀਂ ਕਿਉਂ ਨਹੀਂ ਫਿਰ ਕੋਈ ਅੱਗੇ ਸਟੈਪ ਲਿਆ ਕਿ ਅਸੀਂ ਪਾਣੀ ਕਿੱਥੋਂ ਲਈਏ?
ਸਰ, ਅਸੀਂ ਉਹਨਾਂ ਨੂੰ ਪੁੱਛਿਆ ਜਾ ਕੇ, ਅਸੀਂ ਐਮਐਲਏ ਸਾਹਿਬ ਕੋਲ ਗਏ ਸੀਗੇ। ਐਮਐਲਏ ਸਾਹਿਬ ਇੱਕ ਵਾਰ ਤਾਂ ਸਾਨੂੰ ਮਿਲੇ ਨਹੀਂ। ਉੱਥੇ ਦਫ਼ਤਰ 'ਚ ਅਸੀਂ ਗਏ ਸੀ, ਐਪਲੀਕੇਸ਼ਨ ਵੀ ਦਿੱਤੀ ਸੀ, ਲੇਕਿਨ ਉਹਨਾਂ ਨੇ ਸਾਨੂੰ ਇਹ ਕਹਿਤਾ ਸਿਰ ਫੜਦੇ ਆ, ਫਲਾਨਾ ਇਦਾਂ ਇਦਾਂ ਹੀ ਹੁੰਦਾ, ਉਦਾਂ ਹੀ ਹੁੰਦਾ। ਉਹੀ ਬਸ ਸਾਨੂੰ ਇਦਾਂ ਦੀਆਂ ਗੱਲਾਂ ਕਰਕੇ, ਤਾਲਾ ਫੂਸੀ ਕਰਕੇ ਸਾਨੂੰ ਫੇਰ ਭੇਜਤਾ ਉਹਨਾਂ ਨੇ।
ਇਹ ਫਿਰ ਕਲੋਨਾਈਜ਼ਰ ਕਿੱਥੇ ਹੈ?
ਜਦੋਂ ਅਸੀਂ ਸਾਡੀ ਕਲੋਨੀ ਪ੍ਰਾਈਵੇਟ ਵੀ, ਸਾਡੇ ਕੋਲੋਂ ਤੁਸੀਂ ਵੋਟਾਂ ਕਿਉਂ ਭਾਲਦੇ ਹੋ? ਸਾਨੂੰ ਕਿਉਂ ਤੁਸੀਂ ਅੱਗੇ ਕਰਦੇ ਹੋ ਫਿਰ ਬੋਲਣ ਲਈ ਆਪਸ ਦੇ ਵਿੱਚ?
ਵੋਟਾਂ ਪਤਾ ਕੀ ਹੁੰਦੀਆਂ? ਵੋਟਾਂ ਅਲੱਗ ਹੁੰਦੀਆਂ ਨੇ। ਕੋਲੋਨਾਈਜ਼ਰ ਜਿਹੜਾ ਹੁੰਦਾ ਪੈਸਾ ਕਮਾ ਕੇ ਜਾਂਦਾ।
ਹਾਂ,
ਕੋਲੋਨਾਈਜ਼ਰ ਦਾ ਕੰਮ ਕੀ ਹੁੰਦਾ? ਆਹ ਇੱਕ ਜਗ੍ਹਾ ਲੈ ਲਈ, ਅਨਆਥੋਰਾਈਜ਼ਡ ਹੈ, ਮਤਲਬ ਇਹਦੀ ਕੋਈ ਰਜਿਸਟਰੀ ਨਹੀਂ ਹੋਣੀ, ਐਨਓਸੀ ਭਗਵੰਤ ਮਾਨ ਨੇ ਬੰਦ ਕਿਉਂ ਕੀਤੀਆਂ?
ਹੂੰ ਹੂੰ ਗੁੰਮਰਾਹ ਕਰ ਰਹੇ, ਸਹੀ ਗੱਲ ਹੈ।
ਕਿ ਲੋਕਾਂ ਨੂੰ ਗੁੰਮਰਾਹ ਕਰ ਰਹੇ ਕੋਲੋਨਾਈਜ਼ਰ। ਹੁਣ ਤੁਹਾਨੂੰ ਵੀ ਗੁੰਮਰਾਹ ਕਰ ਲਿਆ, ਹੁਣ ਤਰਸ ਰਹੇ ਹੋ ਤੁਸੀਂ ਪਾਣੀ ਨੂੰ।
ਹੂੰ
ਹੁਣ ਕੋਲੋਨਾਈਜ਼ਰ ਗੁੱਫੇ ਲੈ ਕੇ ਚਲਾ ਗਿਆ ਹੋਇਆ ਵਾ, ਨਵੀਂ ਜਗ੍ਹਾ ਤੇ ਜਾ ਕੇ ਕਲੋਨੀ ਕੱਟ ਲਈ, ਹੁਣ ਤੁਸੀਂ ਸਾਰੇ ਬਾਹਰ ਆ ਗਏ। ਹੱਲ ਤੁਹਾਡਾ ਹੋ ਜਾਊਗਾ, ਉਹਨਾਂ ਨੇ ਜਵਾਬ ਦਿੱਤਾ ਹੱਲ ਹੋਊਗਾ, ਲੇਕਿਨ ਤੁਹਾਨੂੰ ਵੀ ਸੰਘਰਸ਼ ਕਰਨਾ ਪਏਗਾ।
ਲੇਕਿਨ ਇਸ ਚੀਜ਼ ਦਾ ਵੀ ਹੱਲ ਹੋਣਾ ਚਾਹੀਦਾ ਨਾ। ਜਿਹੜੇ ਲੋਕ ਰੋਬ ਮਾਰਿਆ, ਉਹ ਕਿਸੇ ਦੀ ਕਲੋਨੀ ਬਾਪ ਦੀ ਤਾਂ ਹੈ ਨਹੀਂ, ਜਾਂ ਪਾਣੀ ਕਾਰਪੋਰੇਸ਼ਨ ਕਿਸੇ ਦੇ ਬਾਪ ਦਾ ਤਾਂ ਹੈ ਨਹੀਂ।
ਹੂੰ ਹੂੰ
ਜੇ ਬੰਦੇ ਆਂਦੇ ਆ, ਉਹ ਲੱਗਣ ਹੀ ਨਹੀਂ ਦਿੰਦੇ ਉੱਥੇ। ਪਹਿਲਾਂ ਹੀ ਉਹ ਡਾਂਗਾ ਸੋਟੇ ਕਰਕੇ ਖੜੇ ਹੋ ਜਾਂਦੇ ਉਧਰਲੇ ਮਹੱਲੇ ਵਾਲੇ ਲੋਕ।
ਹੂੰ ਬਿਲਕੁਲ ਇਹ ਹਾਲਾਤ ਨੇ Ludhiana ਦੀ ਕਰਮਸਰ ਕਲੋਨੀ ਦੇ, ਟਿੱਬਾ ਰੋਡ ਤੇ ਆ, ਜਿੱਥੇ ਪਾਣੀ ਨੂੰ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਇੱਕ ਪਾਸੇ ਟੈਂਪਰੇਚਰ ਛਿਆਲੀ ਡਿਗਰੀ ਹੈ ਤੇ ਦੂਜੇ ਪਾਸੇ ਲੋਕ ਇੰਨੇ ਤਰਾਹੀ ਤਰਾਹੀ ਕਰ ਰਹੇ ਨੇ ਕਿ ਲੋਕ ਜਿਹੜੇ ਨੇ ਪਛਤਾ ਰਹੇ ਨੇ ਤੇ ਲੋਕ ਕਹਿ ਰਹੇ ਨੇ ਕਿ ਐਤਕੀ ਜਿਹੜੀ ਹੈ ਵੋਟ ਜਿਹੜੀ ਹੈ ਸੋਚ ਸਮਝ ਕੇ ਦੇਵਾਂਗੇ। ਵੋਟ ਇਸ ਕਰਕੇ ਸੋਚ ਸਮਝ ਕੇ ਦੇਵਾਂਗੇ ਕਿਉਂਕਿ ਲੋਕ ਜਿਹੜੇ ਨੇ ਸੋਚਦੇ ਪਏ ਨੇ ਅਗਰ ਸਾਡੇ ਇਲਾਕੇ 'ਚ ਪਾਣੀ ਆਊਗਾ ਤਾਂ ਹੀ ਵੋਟ ਜਿਹੜੀ ਦਿੱਤੀ ਜਾਊਗੀ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana live.
ਹੁਣ ਵੀ ਇੰਨੀ ਕਿੰਨੀ ਗਰਮੀ ਹੈ ਹੁਣ ਸਾਰੇ।